ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel - Gareeb di duniyan, ਅੰਕ 41ਵਾਂ। ਰਾਏ ਸਾਹਿਬ ਨੂੰ ਖੁਆਬ ਵਿੱਚ ਵੀ ਉਮੀਦ ਨਹੀਂ ਸੀ ਕਿ ਐਡੇ ਭੈੜੇ ਲੋਕਾਂ ਦੀ ਕੁਸੰਗਤ ਵਿੱਚ ਫਸਿਆ ਹੋਇਆ ਉਸ ਦਾ ਪੁੱਤਰ ਇਤਨੀ ਆਸਾਨੀ ਨਾਲ ਰਾਹੇ ਰਸਤ ਤੇ ਆ ਜਾਵੇਗਾ। ਉਸ ਲਈ ਐਦੋਂ ਵੱਡੀ ਖੁਸ਼ੀ ਵਾਲੀ ਹੋਰ ਗੱਲ ਕੀ ਹੋ ਸਕਦੀ ਸੀ ਕਿ ਸਿਰਫ ਪਹਿਲੀ ਹੀ ਮੁਲਾਕਾਤ ਵਿੱਚ ਬਲਦੇਵ ਨੇ ਸਾਊ ਪੁੱਤਰਾਂ ਵਾਂਗ ਪਿਓ ਦੇ ਹਰ ਇੱਕ ਹੁਕਮ ਨੂੰ ਸਵੀਕਾਰ ਕਰ ਲਿਆ। ਬਲਦੇਵ ਅੱਜ ਤੋਂ ਉਸਦੇ ਦੁਸ਼ਮਣਾਂ ਦਾ ਸਾਥ ਛੱਡ ਦੇਵੇਗਾ। ਬਲਦੇਵ ਸ਼ੰਕਰ ਦੀ ਲੜਕੀ ਨਾਲੋਂ ਰਿਸ਼ਤਾ ਤੋੜ ਲਵੇਗਾ। ਬਲਦੇਵ ਕਦੀ ਭੁੱਲ ਕੇ ਵੀ ਹਵੇਲੀ ਵੱਲ ਜਾਣ ਦੀ ਹਿਮਾਕਤ ਨਹੀਂ ਕਰੇਗਾ ਤੇ ਬਲਦੇਵ ਖੁਸ਼ੀ ਨਾਲ ਆਪਣੇ ਪਿਓ ਦਾ ਪਸੰਦ ਕੀਤਾ ਹੋਇਆ ਰਿਸ਼ਤਾ ਕਬੂਲ ਲਵੇਗਾ। ਕੀ ਇਹ ਗੱਲਾਂ ਕਿਸੇ ਅਣਹੋਣੀ ਤੋਂ ਘੱਟ ਸਨ? ਪਰ ਰਾਏ ਸਾਹਿਬ ਏਡਾ ਨਦਾਨ ਵੀ ਤਾਂ ਨਹੀਂ ਸੀ ਕਿ ਪੁੱਤਰ ਦੇ ਉਦਗਾਰਾਂ ਨੂੰ ਉਸ ਮਹਿਸੂਸ ਨਾ ਕੀਤਾ ਹੋਵੇ। ਕਿਵੇਂ ਦਿਲ ਉੱਤੇ ਪੱਥਰ ਰੱਖ ਕੇ ਬਲਦੇਵ ਉਸਦੇ ਹਰ ਇੱਕ ਆਦੇਸ਼ ਨੂੰ ਪਾਲਣ ਦਾ ਇਕਰਾਰ ਕਰੀ ਜਾ ਰਿਹਾ ਸੀ। ਕੀ ਬਲਦੇਵ ਦੀ ਇਸ ਮਾਨਸਿਕ ਖਿੱਚੋਤਾਣ ਤੋਂ ਨਾਵਾਕਿਫ ਸੀ? ਕੀ ਉਹ ਨਹੀਂ ਸੀ ਸਮਝ ਰਿਹਾ ਕਿ ਕੇਵਲ ਪਿਓ ਦੀ ਜਿੰਦ ਬਚਾਉਣ ਜਾਂ ਪਿਓ ਦੀ ਜਿੱਦ ਪੂਰੀ ਕਰਨ ਖਾਤਰ ਹੀ ਬਲਦੇਵ ਆਪਣੇ ਆਪ ਉੱਤੇ ਇਸ ਹੱਦ ਤੀਕ ਜ਼ਬਰ ਕਰ ਰਿਹਾ ਸੀ? ਬਲਦੇਵ ਜਦ ਬਿਨਾਂ ਹੀਲ ਹੁੱਜਤ ਪਿਓ ਦੀਆਂ ਸਾਰੀਆਂ ਇੰਨਾਂ ਮੰਨ ਕੇ ਕਮਰੇ ਚੋਂ ਬਾਹਰ ਨਿਕਲ ਗਿਆ ਤਾਂ ਰਾਏ ਸਾਹਿਬ ਨੇ ਪੂਰੇ ਚੈਨ ਤੇ ਤਸੱਲੀ ਦਾ ਇੱਕ ਲੰਮਾ ਸਾਹ ਭਰਿਆ, ਜਿਵੇਂ ਉਸ ਦੀ ਛਾਤੀ ਤੋਂ ਮਣਾਂ ਮੂੰਹੀ ਬੋਝ ਉਤਰ ਗਿਆ ਹੋਵੇ। ਉਸ ਤੋਂ ਬਾਅਦ ਉਸੇ ਰਾਤੀ ਪਤੀ ਪਤਨੀ ਦੀ ਮੁਲਾਕਾਤ ਹੋਈ। ਪਾਰਵਤੀ ਨੇ ਇਹ ਗੱਲ ਆਖ ਕੇ ਰਾਏ ਸਾਹਿਬ ਨੂੰ ਇੱਕ ਵਾਰੀ ਮੁੜ ਚਿੰਤਾਤੁਰ ਕਰ ਦਿੱਤਾ, ਪਰ ਜੀ ਉਹ ਤੇ ਡਾਢਾ ਹੀ ਗਮਰੁੱਠ ਦਿਸਦਾ ਏ, ਸਵੇਰ ਦਾ ਹੌਂਕੇ ਉੱਤੇ ਹੌਂਕਾ ਭਰੀ ਜਾਂਦਾ ਏ। ਕਾਫੀ ਚਿਰ ਗੱਲਾਂ ਹੁੰਦੀਆਂ ਰਹੀਆਂ ਇਸ ਵਿਸ਼ੇ ਤੇ। ਛੇਕੜ ਇਸ ਗੱਲ ਉੱਤੇ ਦੋਵੇਂ ਸਹਿਮਤ ਹੋ ਕੇ ਉੱਠੇ ਕਿ ਹਾਲੇ ਇੱਕ ਦੋ ਦਿਨ ਬਲਦੇਵ ਨੂੰ ਕੁਝ ਨਾ ਕਿਹਾ ਜਾਵੇ, ਚੰਗੀ ਨਾ ਮੰਦੀ, ਸਹਿਜੇ ਸਹਿਜੇ ਜਦੋਂ ਉਸ ਦਾ ਮਨ ਠੀਕ ਹੋ ਜਾਏਗਾ ਤਾਂ ਦੇਖੀ ਜਾਏਗੀ। ਸਭ ਤੋਂ ਅਹਿਮ ਮਾਮਲਾ ਜਿਹੜਾ ਸਾਹਮਣੇ ਸੀ, ਇਹ ਸੀ ਬਲਦੇਵ ਦਾ ਸ਼ਗਨ ਆਉਣ ਦਾ, ਤੇ ਇਸ ਤੋਂ ਪਹਿਲਾਂ ਪਹਿਲਾਂ ਬਲਦੇਵ ਦਾ ਹਰ ਤਰ੍ਹਾਂ ਨਾਲ ਠੀਕ ਹੋ ਜਾਣਾ ਜ਼ਰੂਰੀ ਸੀ। ਪਰ ਸਾਰੀ ਕੀਤੀ ਕਤਰੀ ਦੇ ਸਿਰ ਪਾਣੀ ਪੈ ਗਿਆ ਜਦ ਦੂਸਰੇ ਹੀ ਦਿਨ ਰਾਏ ਸਾਹਿਬ ਨੂੰ ਪਤਾ ਲੱਗਾ ਕਿ ਸਵੇਰੇ ਉੱਠਦਾ ਹੀ ਬਲਦੇਵ ਘਰੋਂ ਨਿਕਲ ਗਿਆ ਤੇ ਘਰੋਂ ਨਿਕਲਦਿਆਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁੱਤਰ ਨੂੰ ਪੁਲਿਸ ਪਾਸੋਂ ਛੁਡਾਉਣਾ ਰਾਏ ਸਾਹਿਬ ਲਈ ਕਿਹੜਾ ਮੁਸ਼ਕਿਲ ਕੰਮ ਸੀ, ਪਰ ਸ਼ਹਿਰ ਵਿੱਚ ਜਿਸ ਤਰ੍ਹਾਂ ਦੀ ਉੱਧੜ ਧੁੰਮੀ ਮੱਚੀ ਹੋਈ ਸੀ, ਜਿਸ ਦਾ ਫਲ ਹੋਇਆ ਕਿ ਬਲਦੇਵ ਨੂੰ ਬਾਹਰ ਆਉਣ ਵਿੱਚ 4-5 ਦਿਨ ਲੱਗ ਹੀ ਗਏ। ਬਲਦੇਵ ਤੋਂ ਛੁੱਟ ਕਈ ਹੋਰ ਮੁਲਜ਼ਮਾਂ ਨੂੰ ਵੀ ਪੁਲਿਸ ਨੇ ਛੱਡ ਦਿੱਤਾ, ਜਿਹੜੇ ਕੇਵਲ ਸ਼ੱਕ ਦੀ ਬਿਨਾ ਉੱਤੇ ਫੜੇ ਹੋਏ ਸਨ। ਕਮਰ ਤੇ ਉਸਦੇ ਕੁਝ ਸਾਥੀ ਵੀ ਰਿਹਾ ਕਰ ਦਿੱਤੇ ਗਏ, ਕਿਉਂਕਿ ਉਹਨਾਂ ਵਿਰੁੱਧ ਕੋਈ ਜੁਰਮ ਨਹੀਂ ਸੀ ਸਾਬਿਤ ਹੋ ਸਕਿਆ। ਰਾਏ ਸਾਹਿਬ ਜੇ ਚਾਹੁੰਦਾ ਤਾਂ ਉਹ ਇਹਨਾਂ ਆਪਣੇ ਦੁਸ਼ਮਣਾਂ ਨੂੰ ਕਿਸੇ ਨਾ ਕਿਸੇ ਮਾਮਲੇ ਵਿੱਚ ਧੱਕ ਹੀ ਦਿੰਦਾ, ਪਰ ਖਤਰਾ ਉਸ ਨੂੰ ਬਲਦੇਵ ਦਾ ਸੀ, ਜਿਹੜਾ ਇਸ ਵੇਲੇ ਉਹਨਾਂ ਹੀ ਦੁਸ਼ਮਣਾਂ ਨਾਲ ਹਵਾਲਾਤ ਵਿੱਚ ਮਿਲਿਆ ਬੈਠਾ ਸੀ। ਸੋ ਉਹਨਾਂ ਨੇ ਦੜ ਵੱਟੀ ਰੱਖਣਾ ਹੀ ਠੀਕ ਸਮਝਿਆ। ਬਲਦੇਵ ਹਵਾਲਾਤ ਤੋਂ ਨਿਕਲ ਕੇ ਕੋਠੀ ਪੁੱਜਾ ਤਾਂ ਅੱਗੇ ਉਸਨੇ ਮਾਂ ਤੇ ਪਿਓ ਨੂੰ ਉਡੀਕ ਵਿੱਚ ਫਾਵੇਂ ਹੁੰਦੇ ਤੱਕਿਆ, ਜਿਨ੍ਹਾਂ ਨੇ ਪਿਛਲੇ 3-4 ਦਿਨ ਡਾਢੇ ਹੀ ਔਖੇ ਗੁਜ਼ਾਰੇ ਸਨ। ਇੱਕ ਤਾਂ ਪੁੱਤਰ ਦਾ ਵਿਛੋੜਾ, ਦੂਜਾ ਸ਼ਗਨ ਲੱਗਣ ਦਾ ਮੂਹਰਤ ਨਿਕਲ ਚੁੱਕਾ ਸੀ, ਜਿਹੜਾ ਕਿਸੇ ਵੀ ਸੂਰਤ ਵਿੱਚ ਬਦਲਿਆ ਨਹੀਂ ਸੀ ਜਾ ਸਕਦਾ।
ਪਹਿਲਾਂ ਪਿਓ ਪੁੱਤਰ ਬਗਲਗੀਰ ਹੋਏ, ਫਿਰ ਮਾਂ ਪੁੱਤਰ। ਥੋੜ੍ਹੀ ਦੇਰ ਬਾਅਦ ਇੱਕ ਨਿਵੇਕਲੇ ਕਮਰੇ ਵਿੱਚ ਬੈਠੇ ਦੋਵੇਂ ਪਿਓ ਪੁੱਤਰ ਗੱਲਾਂ ਕਰ ਰਹੇ ਸਨ। ਪਰ ਬਲਦੇਵ, ਤੂੰ ਕਿਵੇਂ ਭਲਾ ਜਾ ਫਸਿਆ ਉਹਨਾਂ ਭੇੜੂਆਂ ਵਿੱਚ? ਤੈਨੂੰ ਕੀ ਪਈ ਸੀ? ਲੁਹਾਰ ਜਾਣਨ ਤੇ ਅੰਗਾਰ ਜਾਣਨ। ਮੈਂ ਪਾਪਾ ਜੀ, ਬਲਦੇਵ ਗੁੱਸੇ ਵਿੱਚ ਭੜਕ ਕੇ ਬੋਲਿਆ, ਆਪਣੇ ਵੱਲੋਂ ਤਾਂ ਗਿਆ ਸਾਂ ਤੁਹਾਡੇ ਵੱਲੋਂ ਲਾਈ ਹੋਈ ਅੱਗ ਨੂੰ ਬੁਝਾਉਣ, ਪਰ ਉੱਥੇ ਮੇਰੀ ਕੋਈ ਪੇਸ਼ ਨਾ ਜਾ ਸਕੀ। ਮੇਰੀ ਲਾਈ ਹੋਈ ਅੱਗ? ਰਾਏ ਸਾਹਿਬ ਤਲਖ ਹੋ ਕੇ ਬੋਲੇ, ਬਲਦੇਵ, ਤੇਰੀ ਹੋਸ਼ ਟਿਕਾਣੇ ਐ? ਪਾਪਾ ਜੀ, ਬਲਦੇਵ ਉਸੇ ਨਿਡਰਤਾ ਵਿੱਚ ਬੋਲਿਆ, ਹਾਂ, ਤੁਹਾਡੀ ਲਾਈ ਹੋਈ। ਪਰਮਾਤਮਾ ਮੈਨੂੰ ਮੁਆਫ ਕਰੇ ਕਿ ਅੱਜ ਮੈਂ ਆਪਣੇ ਪਿਤਾ ਦੇ ਖਿਲਾਫ ਇੱਕ ਖਤਰਨਾਕ ਕਦਮ ਉਠਾ ਰਿਹਾ ਹਾਂ, ਪਰ ਮਜਬੂਰ ਹਾਂ। ਐਸਾ ਜੇ ਨਾ ਕਰਦਾ ਤੇ ਇਸ ਦਾ ਨਤੀਜਾ ਪਤਾ ਨਹੀਂ ਕਿੰਨਾ ਖਤਰਨਾਕ ਹੁੰਦਾ। ਰਾਏ ਸਾਹਿਬ ਨੂੰ ਕੁਝ ਵੀ ਸਮਝ ਨਾ ਆ ਸਕੀ। ਉਹ ਤੜਫ ਕੇ ਬੋਲੇ, ਬਲਦੇਵ, ਇਹ ਤੂੰ ਕੀ ਬਕ ਰਿਹਾ ਏਂ? ਮੈਨੂੰ ਨਹੀਂ ਤੇਰੀ ਇਸ ਅਰਲ ਬਰਲ ਦੀ ਸਮਝ ਆਈ। ਇਸ ਤੋਂ ਪਹਿਲਾਂ ਕਿ ਬਲਦੇਵ ਆਪਣੀ ਅਰਲ ਬਰਲ ਦਾ ਅਰਥ ਖੋਲ੍ਹ ਕੇ ਦੱਸਦਾ, ਬਾਹਰੋਂ ਆ ਰਹੀਆਂ ਸ਼ੋਰ ਸ਼ਰਾਬੇ ਦੀਆਂ ਆਵਾਜ਼ਾਂ ਨੇ ਦੋਹਾਂ ਨੂੰ ਕਮਰੇ ਚੋਂ ਬਾਹਰ ਲੈ ਆਂਦਾ ਤੇ ਇਸ ਤੋਂ ਬਾਅਦ ਰਾਏ ਸਾਹਿਬ ਪੁਲਿਸ ਦੀ ਹਿਰਾਸਤ ਵਿੱਚ ਸਨ। ਅੰਕ 42ਵਾਂ। ਤੇ ਮਾਲਤੀ ਨਾਲ ਕੀ ਵਾਪਰੀ, ਜਿਹੜੀ ਉਸ ਰਾਤੀ ਹਵੇਲੀਓਂ ਨਿਕਲੀ ਸੀ ਹਨੇਰੇ ਨੂੰ ਚੀਰਦੀ ਹੋਈ? ਸੜਕ ਦਾ ਇੱਕ ਮੋੜ ਆਇਆ, ਉਹ ਮੁੜੀ। ਕੁਝ ਦੂਰੀ ਉੱਤੇ ਇੱਕ ਨਾਨ ਬਾਈ ਦੇ ਬਰਾਂਡੇ ਵਿੱਚ ਪਹਿਰੇ ਵਾਲਾ ਸਿਪਾਹੀ ਮੀਂਹ ਤੋਂ ਬਚਣ ਲਈ ਦੁਬਕਿਆ ਊਂਘ ਰਿਹਾ ਸੀ। ਮਾਲਤੀ ਨੇ ਤੋਰ ਮੱਠੀ ਕਰ ਲਈ, ਮਤਾ ਸਿਪਾਹੀ ਜਾਗ ਪਵੇ। ਹੋਰ ਥੋੜ੍ਹੀ ਦੇਰ ਬਾਅਦ ਉਹ ਆਬਾਦੀ ਤੋਂ ਬਾਹਰ ਸੀ। ਕਿਸੇ-ਕਿਸੇ ਵੇਲੇ ਬਿਜਲੀ ਦੀ ਚਮਕ ਵਿੱਚ ਉਸ ਨੂੰ ਉੱਚੇ ਨੀਵੇਂ ਦੂਰ ਦੁਰਾਡੇ ਮਕਾਨ ਦਿਖਾਈ ਦਿੰਦੇ ਸਨ, ਮਾਨੋ ਇਹ ਸਭ ਕਬਰਾਂ ਸਨ ਤੇ ਉਹਨਾਂ ਵਿੱਚ ਵਸਣ ਵਾਲੇ ਸਾਰੇ ਮੁਰਦੇ। ਦੁਨੀਆ ਦੀਆਂ ਚਪੇੜਾਂ ਵਾਂਗ ਸਾਹਮਣਿਓਂ ਹਵਾ ਤੇ ਮੀਂਹ ਦੇ ਫਾਂਟੇ ਉਸ ਦੇ ਸਰੀਰ ਤੇ ਪੈ ਰਹੇ ਸਨ, ਮਾਨੋ ਉਸ ਨੂੰ ਜੀਵਨ ਛੁਟਕਾਰੇ ਦੇ ਇਰਾਦੇ ਤੋਂ ਰੋਕਣਾ ਚਾਹੁੰਦੇ ਸਨ। ਪਰ ਮਾਲਤੀ ਦੀ ਦ੍ਰਿੜਤਾ ਕਾਇਮ ਸੀ। ਜਾਂਦੀ ਜਾਂਦੀ ਨੂੰ ਮੋਹ ਫਾਹੀ ਨੇ ਇੱਕ ਵਾਰੀ ਫਿਰ ਪਿਛਾਂਹ ਖਿੱਚਿਆ। ਉਸ ਦੀ ਇੱਕ ਆਹ ਨਿਕਲ ਕੇ ਭਿੱਜੀ ਹਵਾ ਵਿੱਚ ਗੁੰਮ ਹੋ ਗਈ। ਆਹ, ਮੇਰੀ ਅੰਮੀ ਸਲੀਮਾ! ਉਸ ਦੇ ਪੈਰ ਰੁਕ ਗਏ। ਪਿਛਾਂਹ ਮੁੜਨਾ ਚਾਹੀ, ਪਰ ਮੁੜਨ ਦੀ ਕੋਈ ਵਾਹ ਨਹੀਂ ਸੀ। ਈਰਖੀ ਦੁਨੀਆ ਜਿਸ ਨੂੰ ਮਿਲੇ ਵਿਛੋੜਨ ਵਿੱਚ ਹੀ ਸਵਾਦ ਆਉਂਦਾ ਹੈ, ਉਸ ਦੇ ਮਗਰ ਮੂੰਹ ਟੱਡੀ ਖੜ੍ਹੀ ਸੀ, ਉਸ ਨੂੰ ਦਾੜ੍ਹਾਂ ਹੇਠ ਦੇ ਕੇ ਚਿੱਥ ਸੁੱਟਣ ਲਈ। ਉਹ ਫਿਰ ਅਗਾਂਹ ਵਧੀ। ਰੇਲ ਦੀ ਪਟੜੀ ਬਹੁਤੀ ਦੂਰ ਨਹੀਂ ਸੀ। ਮਤਾ ਫਿਰ ਕੋਈ ਕਮਜ਼ੋਰੀ ਆ ਕੇ ਮੈਨੂੰ ਰੋਕਣ ਦੀ ਕੋਸ਼ਿਸ਼ ਕਰੇ, ਇਸ ਖਿਆਲ ਨਾਲ ਉਹ ਹੋਰ ਤੇਜ਼ ਕਦਮ ਪੁੱਟਣ ਲੱਗੀ। ਮੀਂਹ ਹੋਰ ਤੇਜ਼ ਹੋ ਗਿਆ। ਆਹ, ਮੇਰਾ ਦੁਖੀ ਪਿਤਾ ਜੇਲ੍ਹ ਦੀਆਂ ਸੀਖਾਂ ਵਿੱਚੋਂ ਬਾਹਾਂ ਕੱਢ ਕੇ ਮੈਨੂੰ ਬੁਲਾ ਰਿਹਾ ਹੈ। ਉਹ ਉੱਚੀ ਉੱਚੀ ਬੋਲਦੀ ਹੋਈ ਦੌੜਨ ਲੱਗੀ। ਰੇਲ ਦੀ ਪਟੜੀ ਸਾਹਮਣੇ ਸੀ। ਮਾਲਤੀ ਇਸ ਵੇਲੇ ਮਨ ਦੀਆਂ ਅੱਖਾਂ ਨਾਲ ਸ਼ੰਕਰ ਨੂੰ ਵੇਖ ਰਹੀ ਸੀ। ਪਿਤਾ ਦਾ ਇੱਕ ਹੱਥ ਆਪਣੇ ਸਿਰ ਉੱਤੇ ਤੇ ਦੂਜਾ ਪਿੱਠ ਤੇ ਫਿਰਦਾ ਉਸ ਨੂੰ ਅਨੁਭਵ ਹੋ ਰਿਹਾ ਸੀ। ਮਾਲਤੀ ਨੂੰ ਸ਼ੰਕਰ ਦੀਆਂ ਨਸੀਹਤਾਂ ਯਾਦ ਆ ਰਹੀਆਂ ਸਨ, ਜਿਹੜੀਆਂ ਜੇਲ੍ਹ ਜਾਣ ਵੇਲੇ ਸ਼ੰਕਰ ਨੇ ਉਸ ਨੂੰ ਦਿੱਤੀਆਂ ਸਨ। ਮੈਂ ਪ੍ਰਣ ਕੀਤਾ ਸੀ, ਮਾਲਤੀ ਦਾ ਦਿਲ ਪੁਕਾਰ ਰਿਹਾ ਸੀ ਕਿ ਪਿਤਾ ਦੇ ਅਧੂਰੇ ਕੰਮ ਨੂੰ ਪੂਰਾ ਕਰਾਂਗੀ। ਪਰ ਇਹ ਕੀ, ਮੈਂ ਕੀ ਕਰਨ ਲੱਗੀ ਹਾਂ? ਮਰਨ ਲਈ ਜਾ ਰਹੀ ਹਾਂ ਸੱਚਮੁੱਚ? ਪਰ ਕਿਉਂ? ਕੀ ਮੈਂ ਹੱਤਿਆ ਲਈ ਜੰਮੀ ਪਲੀ ਤੇ ਏਡੀ ਵੱਡੀ ਹੋਈ ਸਾਂ?
ਬਲਦੇਵ ਜੀ ਨਾਲ ਕੀਤੇ ਉਹ ਕੌਲ ਕਰਾਰ, ਅਸੀਂ ਦੋਵੇਂ ਆਪਣੇ ਭਰਾਵਾਂ ਲਈ ਆਹ ਕਰਾਂਗੇ, ਉਹ ਕਰਾਂਗੇ, ਕੀ ਇਹ ਸਭ ਖਿਆਲੀ ਪੁਲਾਅ ਸਨ? ਤੇ ਉਹ ਮੁੜ ਸੋਚਣ ਲੱਗੀ, ਪਰ ਉਹ ਸਭ ਰੀਝਾਂ ਤਾਂ ਚਲੀਆਂ ਗਈਆਂ ਬਲਦੇਵ ਜੀ ਨਾਲ ਹੀ। ਫਿਰ ਮੈਂ ਕਿਸ ਲਈ ਜੀਵਾਂ? ਪਿਤਾ ਲਈ, ਜਿਸ ਦੀਆਂ ਹੱਡੀਆਂ ਹੀ ਭਾਵੇਂ ਜੇਲ੍ਹ ਚੋਂ ਨਿਕਲਣ? ਕੀ ਮੈਂ ਆਪਣੇ ਧਰਮ ਮਾਤਾ ਤੇ ਧਰਮ ਪਿਤਾ ਲਈ ਜੀਵਾਂ, ਜਿਹੜੇ ਮੇਰੇ ਕਾਰਨ ਅੱਜ ਮਜ਼ਹਬੀ ਦੀਵਾਨਿਆਂ ਦਾ ਸ਼ਿਕਾਰ ਬਣੇ ਹੋਏ ਨੇ? ਇਹਨਾਂ ਹੀ ਖਿਆਲਾਂ ਵਿੱਚ ਉਹ ਰੇਲ ਦੀ ਪਟੜੀ ਪਾਸ ਪਹੁੰਚੀ। ਪਟੜੀ ਪਾਸ ਪਏ ਹੋਏ ਕੰਕਰਾਂ ਨੂੰ ਪੈਰਾਂ ਨਾਲ ਰੇੜਦੀ ਹੋਈ ਮਾਲਤੀ ਖੜੀ ਸੋਚ ਰਹੀ ਸੀ, ਇਸ ਹਨੇਰੇ ਨਾਲੋਂ ਵੀ ਵੱਧ ਹਨੇਰੀ ਦੁਨੀਆ ਵਿੱਚ ਹੁਣ ਕਿਹੜੀ ਚਮਕ ਹੈ ਜਿਸ ਦੀ ਸੇਧੇ ਮੂੰਹ ਕਰਾਂ? ਪਿਓ ਦਾ ਦਮ ਸੀ, ਉਹ ਬਲੀ ਦਿੱਤਾ ਜਾ ਰਿਹਾ ਹੈ। ਉਸ ਤੋਂ ਦੂਸਰੇ ਦਰਜੇ ਤੇ ਧਰਮ ਦੇ ਮਾਪੇ ਸਨ, ਉਹਨਾਂ ਨੂੰ ਦੁਨੀਆ ਨੇ ਖੋਹ ਲਿਆ, ਦੋਵੇਂ ਗਏ। Ton ton ton. Railway workshop ਦੀ ਘੜੀ ਨੇ 3 ਵਜਾਏ। ਕੀ ਤਿੰਨ? ਦੋ ਨਹੀਂ, ਤਿੰਨ ਗਏ। ਬੇਸ਼ੱਕ ਤਿੰਨ। ਮਾਲਤੀ ਦੇ ਅੰਦਰੋਂ ਆਵਾਜ਼ ਉੱਠੀ, ਤੀਜਾ ਵੀ ਗਿਆ ਜਿਹੜਾ ਜੀਣ ਦੀ ਕੋਈ ਆਸ, ਕੋਈ ਉਮੰਗ, ਕੋਈ ਤਜਵੀਜ਼ ਬਾਕੀ ਨਹੀਂ ਛੱਡ ਗਿਆ। ਇਸ ਵੇਲੇ ਪਟੜੀ ਦੀ ਸੇਧੇ ਦੂਰ ਤੋੜੀ ਕੰਨ ਲਾਈ ਮਾਲਤੀ ਧੜਕਦੇ ਦਿਲ ਨਾਲ ਆਉਣ ਵਾਲੀ ਗੱਡੀ ਦੀ ਆਵਾਜ਼ ਉਡੀਕ ਰਹੀ ਸੀ ਤੇ ਇਸੇ ਉਡੀਕ ਵਿੱਚ ਝੱਟ ਸਾਰਾ ਖੜੋਤੀ ਰਹੀ। ਦੂਰੋਂ ਆਵਾਜ਼ ਸੁਣਾਈ ਦਿੱਤੀ। ਮਾਲਤੀ ਦਾ ਦਿਲ ਹੋਰ ਧੜਕਣ ਲੱਗਾ, ਸਰੀਰ ਕੰਬਣ ਲੱਗਾ, ਅੱਖਾਂ ਤੇ ਗਲਾ ਇੱਕਦਮ ਖੁਸ਼ਕ। ਉਹ ਬਿਨਾਂ ਕੁਝ ਹੋਰ ਸੋਚੇ ਕਸੀਸ ਵੱਟ ਕੇ ਪਟੜੀ ਉੱਤੇ ਗਿੱਚੀ ਰੱਖ ਕੇ ਲੰਬੀ ਪੈ ਗਈ। ਰੇਲ ਦੀ ਆਵਾਜ਼ ਹੋਰ ਸਪਸ਼ਟ ਆਉਣ ਲੱਗੀ। ਮਾਲਤੀ ਦੇ ਸਿਰ ਨੂੰ ਚੱਕਰ ਆ ਰਹੇ ਸਨ। ਆਵਾਜ਼ ਦੇ ਨਾਲ ਹੀ ਆਲੇ ਦੁਆਲੇ ਦੀ ਜ਼ਮੀਨ ਚਮਕ ਉੱਠੀ। ਮਾਲਤੀ ਗੁੰਮ ਹੁੰਦੀ ਜਾਂਦੀ ਸੀ। ਹੋਰ ਤੇਜ਼, ਹੋਰ ਤੇਜ਼ ਆਵਾਜ਼ ਵੀ, ਚਾਨਣ ਵੀ ਤੇ ਇਸ ਤੋਂ ਦੂਣੀ ਤੇਜ਼ੀ ਨਾਲ ਮਾਲਤੀ ਦੀਆਂ ਨਾੜਾਂ ਵਿੱਚ ਲਹੂ ਚੱਲ ਰਿਹਾ ਸੀ। ਸਿਰ ਵਿੱਚ ਭੁਚਾਲ ਵਰਗੇ ਝੂਟੇ ਆ ਰਹੇ ਸਨ। ਹੋਰ ਨੇੜੇ, ਬਿਲਕੁਲ ਨੇੜੇ। ਉਹ ਪਟੜੀ ਦੇ ਨਾਲ ਹੋਰ ਸੁੰਗੜ ਗਈ, ਲੱਤਾਂ ਬਾਹਾਂ ਗੁੱਛਾ ਹੋ ਗਈਆਂ। ਜਿਉਂ-ਜਿਉਂ ਕਿਆਮਤ ਵਰਗਾ ਸ਼ੋਰ ਕਰਦੀ ਹੋਈ ਗੱਡੀ ਅਗਾਂਹ ਆ ਰਹੀ ਸੀ, ਮਾਲਤੀ ਦੇ ਦਿਲ ਦੀ ਧੜਕਣ ਰੁਕਦੀ ਜਾਂਦੀ ਸੀ ਤੇ ਜਦ ਗੱਡੀ ਪੂਰੀ ਤੇਜ਼ੀ ਵਿੱਚ ਮਾਲਤੀ ਪਾਸ ਮਸੇ 100 ਗਜ ਦੇ ਫਾਸਲੇ ਤੇ ਸੀ, ਮਾਲਤੀ ਦਾ ਦਿਲ ਦਿਮਾਗ ਸੁੰਨਸਾਨ ਹੋ ਚੁੱਕਾ ਸੀ। ਉਸ ਦੇ ਸਾਹਮਣੇ ਨਾ ਅਤੀਤ ਸੀ, ਨਾ ਭਵਿੱਖ ਤੇ ਨਾ ਹੀ ਵਰਤਮਾਨ, ਕੁਝ ਵੀ ਨਹੀਂ। ਗੱਡੀ 50 ਗਜ ਦੀ ਵਿੱਥ ਤੇ ਆ ਗਈ। ਮਾਲਤੀ ਦੀ ਗਿੱਚੀ ਨੂੰ ਇੱਕ ਵਾਰ ਹਰਕਤ ਜਿਹੀ ਹੋਈ। ਗੱਡੀ 20 ਗਜ਼ਾਂ ਤੇ ਸੀ। ਮਾਲਤੀ ਦੀ ਚੇਤਨ ਸ਼ਕਤੀ ਗੁੰਮ ਹੋਣ ਵਾਲੀ ਸੀ। ਗੱਡੀ 10 ਕਦਮਾਂ ਤੇ ਸੀ। ਮਾਲਤੀ ਦੇ ਹੋਸ਼ ਹਵਾਸ ਬਿਲਕੁਲ ਖਤਮ। ਗੱਡੀ ਉਸਦੇ ਪਾਸ, ਮਾਲਤੀ ਨੂੰ ਕੋਈ ਪਤਾ ਨਹੀਂ। ਗੱਡੀ ਲੰਘ ਗਈ ਤੇ ਮਾਲਤੀ। ਅੰਕ 43ਵਾਂ। ਮੁਕੱਦਮੇ ਦਾ ਸਾਰਾ ਰੁਖ ਪਲਟ ਗਿਆ ਜਦ ਬਲਦੇਵ ਵੱਲੋਂ ਅਦਾਲਤ ਵਿੱਚ 3 ਚਿੱਠੀਆਂ ਪੇਸ਼ ਕੀਤੀਆਂ ਗਈਆਂ। ਇਹਨਾਂ ਵਿੱਚ ਪਹਿਲੀ ਚਿੱਠੀ ਉਹ ਸੀ ਜਿਹੜੀ ਡਾਕਟਰ ਚਮਨ ਲਾਲ ਨੇ ਅਖਬਾਰ ਦੇ ਨਾਲ ਰਾਏ ਸਾਹਿਬ ਨੂੰ ਭੇਜੀ ਸੀ ਤੇ ਜਿਹੜੀ ਬਲਦੇਵ ਦੇ ਹੱਥ ਆ ਗਈ ਸੀ। ਦੂਜੀ ਚਿੱਠੀ ਜਿਹੜੀ ਹਵਾਲਾਤ ਦੀ ਕੋਠੜੀ ਵਿੱਚ ਡਾਕਟਰ ਦੀ ਤਲਾਸ਼ੀ ਚੋਂ ਨਿਕਲੀ ਸੀ, ਇਹ ਰਾਏ ਸਾਹਿਬ ਵੱਲੋਂ ਡਾਕਟਰ ਨੂੰ ਭੇਜੀ ਗਈ ਸੀ, ਜਿਸ ਦੇ ਮਜ਼ਮੂਨ ਤੋਂ ਸਪਸ਼ਟ ਹੋ ਗਿਆ ਕਿ ਇਸ ਫਸਾਦ ਦਾ ਮੁੱਢ ਰਾਏ ਸਾਹਿਬ ਦੇ ਮਸ਼ਵਰੇ ਤੇ ਡਾਕਟਰ ਦੀ ਹਿੰਮਤ ਦਾ ਫਲ ਸੀ।
ਤੀਜੀ ਉਹ ਚਿੱਠੀ ਸੀ ਜਿਹੜੀ ਬਲਦੇਵ ਦੇ ਆਉਣ ਤੇ ਡਾਕਟਰ ਨੇ ਲੁਕਾ ਲਈ ਸੀ। ਇਹ ਚਿੱਠੀ ਰਾਏ ਸਾਹਿਬ ਵੱਲ ਲਿਖੀ ਗਈ ਸੀ, ਜਿਸ ਵਿੱਚ ਡਾਕਟਰ ਹੋਰਾਂ ਜੇਲ੍ਹ ਦੀਆਂ ਤਕਲੀਫਾਂ ਦੇ ਰੋਣੇ ਰੋਏ ਸਨ। ਹਾਲਾਂਕਿ ਜੇਲ੍ਹ ਵਿੱਚ ਗਿਆਂ ਉਹਨਾਂ ਨੂੰ ਮਸੇਂ 24 ਘੰਟੇ ਹੋਏ ਸਨ। ਇਸ ਚਿੱਠੀ ਵਿੱਚ ਡਾਕਟਰ ਸਾਹਿਬ ਨੇ ਇਹ ਵੀ ਲਿਖਿਆ ਸੀ ਕਿ ਉਸਨੇ ਜੋ ਕੁਝ ਵੀ ਕੀਤਾ ਹੈ, ਰਾਏ ਸਾਹਿਬ ਦੀ ਪ੍ਰੇਰਣਾ ਨਾਲ ਕੀਤਾ ਹੈ, ਇਸ ਲਈ ਉਸ ਨੂੰ ਜਲਦੀ ਜੇਲ੍ਹ ਦੀ ਮੁਸੀਬਤ ਤੋਂ ਬਚਾਇਆ ਜਾਵੇ। ਇਹਨਾਂ ਚਿੱਠੀਆਂ ਨੇ ਇਸ ਖੂਨੀ ਨਾਟਕ ਦੀ ਅਸਲੀਅਤ ਕਿਸੇ ਹੱਦ ਤੀਕ ਪ੍ਰਗਟ ਕਰ ਦਿੱਤੀ, ਪਰ ਮਾਲਤੀ ਦੀ ਕੋਈ ਸੂਹ ਨਾ ਮਿਲ ਸਕੀ। ਕਿਸੇ ਪਾਸੋਂ ਵੀ ਉਸ ਬਾਬਤ ਕੁਝ ਪਤਾ ਨਾ ਮਿਲ ਸਕਿਆ। ਕੇਵਲ ਇਸੇ ਕਰਕੇ ਮੁਕੱਦਮੇ ਦੀ ਕਾਰਵਾਈ ਹਜੇ ਤੀਕ ਅਧੂਰੀ ਸੀ। ਪੁਲਿਸ ਬਰਾਬਰ ਨੱਠੋ ਭੱਜੀ ਕਰੀ ਜਾ ਰਹੀ ਸੀ। ਬਲਦੇਵ ਨੂੰ ਇਸ ਵੇਲੇ ਜੇ ਕੋਈ ਸਭ ਤੋਂ ਵੱਡੀ ਚਿੰਤਾ ਸੀ ਤਾਂ ਮਾਲਤੀ ਦੀ। ਉਸਨੇ ਮਾਲਤੀ ਨੂੰ ਢੂੰਡਣ ਵਿੱਚ ਪੁਲਿਸ ਦੀ ਸਿਰ ਤੋੜ ਮਦਦ ਕੀਤੀ, ਪਰ ਨਾ ਡਾਕਟਰ ਤੋਂ ਉਸ ਬਾਬਤ ਕੁਝ ਪਤਾ ਲੱਗ ਸਕਿਆ, ਨਾ ਰਾਏ ਸਾਹਿਬ ਪਾਸੋਂ ਤੇ ਨਾ ਹੀ ਹੋਰ ਕਿਸੇ ਪਾਸੋਂ। ਡਾਕਟਰ ਚਮਨ ਲਾਲ ਲਈ ਹੁਣ ਇਕਬਾਲ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ, ਜਦਕਿ ਉਸ ਦੇ ਹੱਥਾਂ ਦੀਆਂ ਚਿੱਠੀਆਂ ਅਦਾਲਤ ਦੀ ਮੇਜ਼ ਤੇ ਪਈਆਂ ਸਨ। ਇਦੋਂ ਵੀ ਵੱਧ ਸੀ ਬਲਦੇਵ ਦੀ ਸ਼ਹਾਦਤ, ਜਿਨ੍ਹਾਂ ਨੇ ਡਾਕਟਰ ਦੇ ਸਾਰੇ ਮਨਸੂਬਿਆਂ ਉੱਤੇ ਪਾਣੀ ਫੇਰ ਦਿੱਤਾ। ਉਧਰ ਰਾਏ ਸਾਹਿਬ ਨੂੰ ਜਦ ਅਦਾਲਤ ਵਿੱਚ ਪਹੁੰਚ ਕੇ ਸਾਰੀ ਹਾਲਤ ਦਾ ਪਤਾ ਲੱਗਾ ਤਾਂ ਹੱਥਾਂ ਦੇ ਤੋਤੇ ਉੱਡ ਗਏ। ਗੁਨਾਹਾਂ ਦੀ ਬੇੜੀ ਭਰ ਚੁੱਕੀ ਸੀ, ਜਿਸ ਦੇ ਡੁੱਬਣ ਵਿੱਚ ਹੁਣ ਦੇਰ ਨਹੀਂ ਸੀ। ਸ਼ਾਇਦ ਇਹੋ ਸਬੱਬ ਸੀ ਕਿ ਐਤਕੀ ਰਾਏ ਸਾਹਿਬ ਨੂੰ ਬਲਦੇਵ ਉੱਤੇ ਗੁੱਸਾ ਨਹੀਂ ਆਇਆ। ਪਾਪ ਕੰਬ ਉੱਠੇ, ਨਾਲੇ ਪਾਪੀ ਦੀ ਆਤਮਾ ਵੀ। ਰਾਏ ਸਾਹਿਬ ਦੀ ਜ਼ਿੰਦਗੀ ਵਿੱਚ ਇਸੇ ਘੜੀ ਤੋਂ ਪਲਟਾ ਆਉਣਾ ਸ਼ੁਰੂ ਹੋ ਗਿਆ। ਸਰੀਰ ਸਿਥਲ ਹੁੰਦਾ ਜਾ ਰਿਹਾ ਸੀ। ਪੰਖੇਰੂ ਉਸਦੇ ਨਰਕੀ ਪਿੰਜਰੇ ਵਿੱਚ ਉੱਡਣ ਲਈ ਕਾਹਲਾ ਪੈ ਰਿਹਾ ਸੀ। ਹੁਣ ਰਾਏ ਸਾਹਿਬ ਦੇ ਦਿਲ ਵਿੱਚ ਜੇ ਕੋਈ ਤਮੰਨਾ ਸੀ ਤਾਂ ਪ੍ਰਾਸ਼ਚਿਤ ਕਰਨ ਦੀ। ਸ਼ਾਇਦ ਇਸੇ ਕਰਕੇ ਉਹਨਾਂ ਨੇ ਆਪਣੇ ਮੁਕੱਦਮੇ ਦੀ ਪੈਰਵੀ ਲਈ ਕੋਈ ਵਕੀਲ ਨਹੀਂ ਕੀਤਾ। ਬਲਦੇਵ ਦਿਨ ਰਾਤ ਦੇ ਸਾਰੇ ਪਲ ਇਸੇ ਚਿੰਤਾ ਵਿੱਚ ਬਿਤਾ ਰਿਹਾ ਸੀ ਕਿ ਆਖਰ ਮਾਲਤੀ ਗਈ ਕਿੱਥੇ? ਕੀ ਇਸ ਬੁਝਾਰਤ ਨੂੰ ਕੋਈ ਨਹੀਂ ਬੁੱਝ ਸਕੇਗਾ? ਕਿਸੇ ਕਿਸੇ ਵੇਲੇ ਪਿਤਾ ਦੇ ਸਰਾਪਾਂ ਦੀ ਸੰਭਾਵਨਾ ਉਸ ਦਾ ਹਿਰਦਾ ਟੁੰਬਦੀ ਸੀ, ਪਰ ਉਸ ਦੇ ਦਿਲ ਨੂੰ ਤਸੱਲੀ ਤੇ ਸ਼ਾਂਤੀ ਹੁੰਦੀ ਜਦ ਉਹ ਸੋਚਦਾ, ਜੇ ਮੈਂ ਅਜਿਹਾ ਨਾ ਕਰਦਾ ਤਾਂ ਕਈ ਬੇਦੋਸ਼ੇ ਮਾਰੇ ਜਾਂਦੇ। ਅੱਜ ਅਦਾਲਤ ਦੀ ਕਾਰਵਾਈ ਵਧੇਰੇ ਦਿਲਚਸਪ ਸੀ, ਕਿਉਂਕਿ ਅੱਜ ਰਾਏ ਸਾਹਿਬ ਦੀ ਪੇਸ਼ੀ ਸੀ। ਰਾਏ ਸਾਹਿਬ ਵੱਲੋਂ ਕੋਈ ਵਕੀਲ ਨਹੀਂ ਸੀ ਪੇਸ਼ ਹੋਇਆ ਤੇ ਇਸ ਦੀ ਲੋਕਾਂ ਨੂੰ ਬੜੀ ਹੈਰਾਨੀ ਸੀ। ਭੀੜ ਦਾ ਕੋਈ ਪਾਰਾਵਾਰ ਨਹੀਂ ਸੀ। ਰਾਏ ਸਾਹਿਬ ਮੁਲਜ਼ਮਾਂ ਦੇ ਕਟਘਰੇ ਵਿੱਚ ਢਾਸਨੇ ਦੇ ਸਹਾਰੇ ਬੈਠੇ ਸਨ। ਖੜ੍ਹੇ ਹੋਣ ਦੀ ਹਿੰਮਤ ਉਹਨਾਂ ਵਿੱਚ ਨਹੀਂ ਸੀ। ਉਹਨਾਂ ਦੀ ਇਸ ਵੇਲੇ ਦੀ ਹਾਲਤ ਵੇਖੀ ਨਹੀਂ ਸੀ ਜਾਂਦੀ। ਭਰੋਸਾ ਨਹੀਂ ਸੀ ਬੱਝਦਾ ਕਿ ਉਹ ਸੁੱਖ ਸਾਂਦ ਨਾਲ ਅਦਾਲਤ ਦੇ ਕਮਰਿਓਂ ਬਾਹਰ ਨਿਕਲਣਗੇ। ਉਹਨਾਂ ਦੇ ਦੁਸ਼ਮਣਾਂ ਨੂੰ ਵੀ ਉਹਨਾਂ ਉੱਤੇ ਤਰਸ ਆ ਰਿਹਾ ਸੀ। ਅਚਾਨਕ ਰਾਏ ਸਾਹਿਬ ਲੜਖੜਾਂਦੀ ਆਵਾਜ਼ ਵਿੱਚ ਬੋਲ ਉੱਠੇ, ਮੈਂ ਕੁਝ ਕਹਿਣਾ ਚਾਹੁੰਦਾ ਹਾਂ, ਬਲਦੇਵ ਨੂੰ ਸੱਦੋ। ਸਭ ਦੇ ਕੰਨ ਖੜ੍ਹੇ ਹੋ ਗਏ। ਹਾਕਮ ਨੇ ਕਲਮ ਰੱਖ ਦਿੱਤੀ। ਬਲਦੇਵ ਉੱਥੇ ਹੀ ਸੀ, ਸਾਹਮਣੇ ਆ ਗਿਆ। ਬਲਦੇਵ, ਰਾਏ ਸਾਹਿਬ ਨੇ ਕੰਬਦੀ ਆਵਾਜ਼ ਵਿੱਚ ਪੁਕਾਰਿਆ, ਮੇਰੇ ਪਾਸ ਆ। ਉਹ ਪਾਸ ਆ ਗਿਆ। ਲੋਕੀ ਬੁੱਤ ਬਣੇ ਖੜ੍ਹੇ ਸਨ।
ਰਾਏ ਸਾਹਿਬ ਦਾ ਚਿਹਰਾ ਇਤਨਾ ਉਤਰਿਆ ਹੋਇਆ ਸੀ ਕਿ ਪਛਾਣਨਾ ਮੁਸ਼ਕਿਲ ਸੀ। ਅੱਖਾਂ ਵਿੱਚ ਮੁਰਦੇ ਵੰਨੀ ਛਾਈ ਹੋਈ ਸੀ ਤੇ ਹੱਥਾਂ ਪੈਰਾਂ ਦਾ ਰੰਗ ਲਾਸ਼ ਵਰਗਾ। ਤਰਸ ਨਾਲ ਬਲਦੇਵ ਦਾ ਦਿਲ ਭਰ ਗਿਆ। ਇਸ ਵੇਲੇ ਉਸ ਨੂੰ ਸਭ ਕੁਝ ਭੁੱਲ ਗਿਆ। ਬੀਤ ਚੁੱਕੀਆਂ ਅਸਹਿ ਘਟਨਾਵਾਂ, ਜਿਨ੍ਹਾਂ ਦੇ ਅਸਰ ਨਾਲ ਉਸ ਦੇ ਜੀਵਨ ਦੀਆਂ ਸਭ ਤਾਰਾਂ ਢਿੱਲੀਆਂ ਹੋ ਚੁੱਕੀਆਂ ਸਨ ਤੇ ਉਸ ਦੇ ਸੁੱਖਾਂ ਸੁਆਦਾਂ ਦੀ ਸਾਰੀ ਪੂੰਜੀ ਗਵਾਚ ਚੁੱਕੀ ਸੀ। ਉਹਨਾਂ ਸਾਰੇ ਦੁੱਖਾਂ ਨੂੰ ਕੁਝ ਚਿਰ ਲਈ ਭੁੱਲ ਕੇ ਉਹ ਆਪਣੇ ਪਿਤਾ ਜੀ ਇਸ ਨਾ ਵੇਖੇ ਜਾ ਸਕਣ ਵਾਲੀ ਹਾਲਤ ਦੇ ਗਮ ਵਿੱਚ ਗਵਾਚ ਗਿਆ। ਰਾਏ ਸਾਹਿਬ ਉਸ ਵੱਲ ਬਿਤਰ-ਬਿਤਰ ਤੱਕ ਰਹੇ ਸਨ। ਸ਼ਾਇਦ ਕੁਝ ਬੋਲਣਾ ਵੀ ਚਾਹੁੰਦੇ ਸਨ, ਪਰ ਬੋਲ ਨਹੀਂ ਸਨ ਸਕਦੇ। ਤੱਕਦਿਆਂ ਤੱਕਦਿਆਂ ਉਹਨਾਂ ਦੀਆਂ ਅੱਖਾਂ ਤੋਂ ਅੱਥਰੂ ਵਹਿ ਪਏ। ਬਲਦੇਵ ਉਹਨਾਂ ਦੀ ਛਾਤੀ ਨਾਲ ਚਿਮਟ ਗਿਆ। ਰਾਏ ਸਾਹਿਬ ਦੇ ਹੰਝੂਆਂ ਵਿੱਚ ਹੋਰ ਤੇਜ਼ੀ ਆ ਗਈ। ਰਾਏ ਸਾਹਿਬ ਰੋ ਰਹੇ ਸਨ ਤੇ ਹੱਥਕੜੀ ਵਿੱਚ ਬੱਝਿਆ ਹੋਇਆ ਹੱਥ ਪੁੱਤਰ ਦੀ ਪਿੱਠ ਤੇ ਫੇਰ ਰਹੇ ਸਨ। ਪਾਪਾ ਜੀ, ਪ੍ਰਾਸ਼ਚਿਤ ਹੀ ਪਾਪ ਧੋਣ ਲਈ ਚੰਗਾ ਸਾਧਨ ਹੈ, ਬਲਦੇਵ ਨੇ ਉਹਨਾਂ ਦੀਆਂ ਅੱਖਾਂ ਵਿੱਚ ਤਰਸ ਭਰੀ ਨਜ਼ਰ ਨਾਲ ਤੱਕਦਿਆਂ ਕਿਹਾ। ਪੁੱਤਰ, ਮੈਂ ਪਸ਼ਚਾਤਾਪ ਕਰਦਾ ਹਾਂ, ਸਿਰ ਹਿਲਾਉਂਦਿਆਂ ਰਾਏ ਸਾਹਿਬ ਨੇ ਕਿਹਾ। ਬਲਦੇਵ ਨੇ ਬਾਹਾਂ ਰਾਏ ਸਾਹਿਬ ਦੇ ਗਲ ਵਿੱਚ ਪਾ ਲਈਆਂ। ਦੋਵੇਂ ਚੁੱਪ ਸਨ। ਜ਼ਬਾਨਾਂ ਬੋਲਣਾ ਚਾਹੁੰਦੀਆਂ ਸਨ, ਪਰ ਗੁਬਾਰ ਰਾਹ ਰੋਕੀ ਖੜੇ ਸਨ। ਵੇਖਣ ਵਾਲੇ ਖਾਮੋਸ਼ ਸਨ। ਸਰਕਾਰੀ ਵਕੀਲ ਨੂੰ ਕਾਨੂੰਨ ਦੀਆਂ ਦਫਾਵਾਂ ਭੁੱਲ ਗਈਆਂ। ਹਾਕਮ ਦਾ ਧਿਆਨ ਮਿਸਲਾਂ ਚੋਂ ਉਖੜ ਗਿਆ। ਦੋਹਾਂ ਦੀਆਂ ਅੱਖਾਂ ਵਿੱਚੋਂ ਸਨੇਹ ਦੀਆਂ ਕਾਂਗਾਂ ਉਛਲ ਕੇ ਸਾਰੀਆਂ ਅਣਖਾਂ, ਸਾਰੇ ਨਿਯਮ ਤੇ ਸਾਰੇ ਵਖੇਵਿਆਂ ਦੇ ਹੱਦਾਂ ਬੰਨੇ ਤੋੜ ਰਹੀਆਂ ਸਨ। ਬਲਦੇਵ, ਰਾਏ ਸਾਹਿਬ ਦੇ ਸੁੱਕਦੇ ਜਾਂਦੇ ਗਲੇ ਚੋਂ ਟੁੱਟੇ ਭੱਜੇ ਸ਼ਬਦ ਨਿਕਲੇ, ਮੈਂ ਪਾਪੀ ਹਾਂ, ਜ਼ਾਲਮ ਹਾਂ, ਮੇਰੇ ਪਾਪਾਂ ਦਾ ਫਲ ਮੈਨੂੰ ਮਿਲ ਗਿਆ, ਮਿਲਣਾ ਹੀ ਚਾਹੀਦਾ ਸੀ, ਮੈਂ ਹੁਣ ਨਹੀਂ ਜੀਣਾ ਚਾਹੁੰਦਾ। ਪਾਪਾ ਜੀ, ਬਲਦੇਵ ਨੇ ਉਛਲਦੇ ਹਿਰਦੇ ਵਿੱਚੋਂ ਕਿਹਾ, ਤੁਸੀਂ ਕਿਉਂ ਘਬਰਾ ਰਹੇ ਹੋ? ਰਾਏ ਸਾਹਿਬ ਉਸ ਦੀ ਪਿੱਠ ਤੇ ਉਸੇ ਤਰ੍ਹਾਂ ਹੱਥ ਫੇਰਦੇ ਹੋਏ ਬੋਲੇ, ਪੁੱਤਰ, ਤੂੰ ਨਹੀਂ ਜਾਣਦਾ ਇਹਨਾਂ 2-2.5 ਮਹੀਨਿਆਂ ਵਿੱਚ ਮੇਰਾ ਕੀ ਹਾਲ ਹੋਇਆ ਏ। ਮੇਰਾ ਸਾਰਾ ਦਿਲ ਖਾਧਾ ਜਾ ਚੁੱਕਾ ਏ। ਕੁਝ ਤੇਰੇ ਵਿਛੋੜੇ ਨੇ ਤੇ ਬਾਕੀ ਮੇਰੇ ਗੁਨਾਹ ਨੇ ਖਾ ਲਿਆ। ਹੁਣ ਇਹ ਸਾਬਿਤ ਨਹੀਂ ਹੋ ਸਕਦਾ। ਅੱਜ ਮੈਨੂੰ ਆਪਣੀਆਂ ਸਾਰੀਆਂ ਅਗਲੀਆਂ ਪਿਛਲੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ ਏ। ਮੈਂ ਆਪਣੇ ਮਜ਼ਦੂਰਾਂ ਤੇ ਜ਼ੁਲਮ ਤਸ਼ੱਦਦ ਕੀਤੇ, ਬੇਕਸੂਰ ਜੇਲ੍ਹਾਂ ਵਿੱਚ ਭਰਾਏ। ਮੈਂ ਆਪਣੇ ਦੇਸ਼ ਵਾਸੀਆਂ ਨੂੰ ਲੜਾਉਣ ਲਈ ਇਸ ਬਦਮਾਸ਼ ਡਾਕਟਰ ਦੀ ਚੁੱਕ ਵਿੱਚ ਆ ਕੇ ਸਾਜ਼ਿਸ਼ ਕੀਤੀ। ਮੈਂ ਸ਼ੰਕਰ ਦੀ ਲੜਕੀ ਨੂੰ ਚੁਕਵਾਉਣ ਦੀ ਸਲਾਹ ਵੀ ਇਸ ਨੂੰ ਦਿੱਤੀ, ਪਰ ਸ਼ਾਇਦ ਉਹ ਪਹਿਲਾਂ ਹੀ ਗੁੰਮ ਕਰ ਦਿੱਤੀ ਗਈ ਸੀ। ਮਾਲਤੀ ਨੂੰ ਕਿਸੇ ਮੁਸਲਮਾਨ ਨਹੀਂ ਸੀ ਬਣਾਇਆ। ਇਹ ਸਾਰੀ ਸ਼ਰਾਰਤ ਇਸ ਡਾਕਟਰ ਦੀ ਸੀ। ਜਿਸ ਕਮਰ ਤੇ ਉਸ ਦੀ ਵਹੁਟੀ ਉੱਤੇ ਮਾਲਤੀ ਨੂੰ ਮੁਸਲਮਾਨ ਬਣਾਉਣ ਦਾ ਸ਼ੱਕ ਕੀਤਾ ਜਾਂਦਾ ਏ, ਉਹ ਦੋਵੇਂ ਇਸ ਯੁੱਗ ਦੇ ਅਵਤਾਰ ਨੇ। ਮੈਂ ਆਪਣੇ ਬਲਦੇਵ ਨੂੰ ਉਸ ਦੇਵੀ ਪਾਸੋਂ ਨਿਖੇੜ ਕੇ ਭਾਰੀ ਪਾਪ ਕੀਤਾ, ਪਰ ਦਿਲ ਦੀ ਜਿਸ ਅੱਗ ਨੂੰ ਮੈਂ ਇਹਨਾਂ ਤਰੀਕਿਆਂ ਨਾਲ ਬੁਝਾਉਣਾ ਚਾਹੁੰਦਾ ਸਾਂ, ਉਹ ਵਧੇਰੇ ਭੜਕਦੀ ਗਈ। ਅਖੀਰ ਇਹੋ ਅੱਗ ਮੇਰਾ ਅੰਦਰ ਬਾਹਰ ਸਾੜ ਕੇ ਸੁਆਹ ਕਰ ਗਈ। ਮੇਰੇ ਪੁੱਤਰ ਦੀ ਜੁਦਾਈ ਨੇ ਇਸ ਸੁਆਹ ਨੂੰ ਵੀ ਉਡਾ ਦਿੱਤਾ। ਹੁਣ ਪੁੱਤਰ, ਮੈਂ ਜੀਣਾ ਨਹੀਂ ਚਾਹੁੰਦਾ। ਮੇਰੇ ਸੀਨੇ ਉੱਤੇ ਇਸ ਵੇਲੇ ਗੁਨਾਹ ਦਾ ਇਤਨਾ ਬੋਝ ਲੱਦਿਆ ਜਾ ਚੁੱਕਿਆ ਹੈ ਕਿ ਮੈਂ ਉਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਰੂਹ ਉਸ ਹੇਠ ਪਿਸਦੀ ਜਾ ਰਹੀ ਹੈ।
ਬਲਦੇਵ ਦੇ ਦਿਲ ਨੂੰ ਅਠੂਏ ਡੰਗ ਰਹੇ ਸਨ। ਸਾਰੀ ਭੀੜ ਅਦਾਲਤ ਦੇ ਕਮਰੇ ਵਿੱਚ ਸਾਹ ਰੋਕੀ ਖੜ੍ਹੀ ਸੀ। ਰਾਏ ਸਾਹਿਬ ਨੂੰ ਸਾਹ ਚੜ੍ਹ ਗਿਆ, ਪਰ ਬੋਲਣਾ ਉਹਨਾਂ ਜਾਰੀ ਰੱਖਿਆ। ਪੁੱਤਰ, ਤੂੰ ਸੱਚੇ ਰਸਤੇ ਤੇ ਸੈਂ, ਮੈਂ ਗਲਤ ਜਾ ਰਿਹਾ ਸਾਂ। ਅੱਛਾ, ਈਸ਼ਵਰ ਤੈਨੂੰ ਬਲ ਦੇਵੇ, ਹਿੰਮਤ ਦੇਵੇ, ਤੂੰ ਆਪਣੇ ਰਸਤੇ ਵਿੱਚ ਕਾਮਯਾਬ ਹੋਵੇਂ। ਮੈਂ ਜਿਨ੍ਹਾਂ ਗੱਲਾਂ ਦਾ ਤੇਥੋਂ ਪ੍ਰਣ ਲਿਆ ਸੀ, ਉਹਨਾਂ ਤੋਂ ਆਜ਼ਾਦ ਕਰਦਾ ਹਾਂ। ਕਹਿੰਦੇ ਕਹਿੰਦੇ ਰਾਏ ਸਾਹਿਬ ਭੁਆਠਣੀ ਖਾ ਕੇ ਉੱਥੇ ਹੀ ਕਟਘਰੇ ਵਿੱਚ ਡਿੱਗ ਗਏ। ਸੁਆਸਾਂ ਦੀ ਤੇਜ਼ੀ ਵਧਣ ਲੱਗੀ। ਵੇਖਦਿਆਂ ਵੇਖਦਿਆਂ ਅੱਖਾਂ ਦੇ ਤੌਰ ਬਦਲ ਗਏ। ਰਾਏ ਸਾਹਿਬ ਦਮ ਤੋੜ ਰਹੇ ਸਨ। ਹਫੜਾ ਦਫੜੀ ਮਚ ਗਈ। ਉਠਾਓ, ਡਾਕਟਰ ਸੱਦੋ, ਜਲਦੀ ਕਰੋ ਦੇ ਰੌਲੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਰਾਏ ਸਾਹਿਬ ਦਾ ਅੰਤਲਾ ਸੁਆਸ ਨਿਕਲ ਕੇ ਹਵਾ ਵਿੱਚ ਰਲ ਗਿਆ। ਅੰਕ 44ਵਾਂ। ਰਾਏ ਸਾਹਿਬ ਦੀ ਮੌਤ ਤੋਂ ਕੋਈ 2 ਹਫ਼ਤੇ ਬਾਅਦ ਇੱਕ ਦਿਨ ਵੱਡੇ ਵੇਲੇ ਰਾਏ ਸਾਹਿਬ ਦੀ ਮਿੱਲ ਅੱਗੇ ਮਜ਼ਦੂਰਾਂ ਤੇ ਆਮ ਲੰਘਦਿਆਂ ਦੀ ਭੀੜ ਲੱਗੀ ਹੋਈ ਸੀ। ਲੋਕੀ ਇੱਕ ਦੂਜੇ ਦੇ ਉੱਤੋਂ ਦੀ ਅਗਾਂਹ ਹੋ ਹੋ ਕੇ ਬੰਦ ਦਰਵਾਜ਼ੇ ਦੇ ਬੂਹੇ ਉੱਤੇ ਲੱਗੇ ਹੋਏ ਇੱਕ ਲੰਮੇ ਚੌੜੇ ਇਸ਼ਤਿਹਾਰ ਨੂੰ ਪੜ੍ਹਨ ਦਾ ਯਤਨ ਕਰ ਰਹੇ ਸਨ। ਬਹੁਤੀ ਗਿਣਤੀ ਅਨਪੜ੍ਹਾਂ ਦੀ ਸੀ, ਇਸ ਲਈ ਉਹ ਵਿਚਾਰੇ ਬੇਸਬਰ ਹੋ ਕੇ ਇੱਕ ਦੂਜੇ ਤੋਂ ਪੁੱਛਦੇ ਫਿਰਦੇ ਸਨ, ਕੀ ਹੈ, ਕੀ ਹੈ? ਅਖੀਰ ਇੱਕ ਪੜ੍ਹੇ ਲਿਖੇ ਆਦਮੀ ਨੇ ਕਿਹਾ, ਰਸਤਾ ਦਿਓ, ਮੈਂ ਪੜ੍ਹ ਕੇ ਸੁਣਾਵਾਂ। ਸਾਰੇ ਪਿਛਾਂਹ ਹਟ ਗਏ ਤੇ ਉਸ ਜੈਂਟਲਮੈਨ ਨੂੰ ਇਸ਼ਤਿਹਾਰ ਤੀਕ ਪਹੁੰਚਣ ਵਿੱਚ ਸਹੂਲਤ ਹੋਈ। ਉਹ ਉੱਚੀ ਉੱਚੀ ਪੜ੍ਹ ਕੇ ਸੁਣਾਉਣ ਲੱਗਾ, ਰਾਏ ਸਾਹਿਬ ਲਾਲਾ ਅਮਰਨਾਥ ਜੀ ਦੇ ਜਾਨਸ਼ੀਨ ਬਾਬੂ ਬਲਦੇਵ ਕ੍ਰਿਸ਼ਨ ਵੱਲੋਂ ਐਲਾਨ। ਮੈਂ ਆਪਣੇ ਕਾਰਖਾਨੇ ਦੇ ਉਹਨਾਂ ਸਾਰੇ ਕੰਮ ਕਰਨ ਵਾਲਿਆਂ ਨਾਲ ਦਿਲੀ ਹਮਦਰਦੀ ਪ੍ਰਗਟ ਕਰਦਾ ਹਾਂ ਜਿਨ੍ਹਾਂ ਨੂੰ ਇਤਨਾ ਲੰਮਾ ਅਰਸਾ ਕਾਰਖਾਨਾ ਬੰਦ ਰਹਿਣ ਨਾਲ ਮਾਇਕ ਨੁਕਸਾਨ ਪੁੱਜਾ। ਉਹਨਾਂ ਨੂੰ ਕਈਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਛੁੱਟ ਉਹਨਾਂ ਸੱਜਣਾਂ ਨਾਲ ਮੇਰੀ ਖਾਸ ਤੌਰ ਤੇ ਹਮਦਰਦੀ ਹੈ ਜਿਨ੍ਹਾਂ ਨੂੰ ਸੱਚੀ ਆਵਾਜ਼ ਉਠਾਉਣ ਬਦਲੇ ਜੇਲ੍ਹ ਯਾਤਰਾ ਕਰਨੀ ਪਈ, ਮਾਰ ਕੁਟਾਈ ਦਾ ਸ਼ਿਕਾਰ ਹੋਣਾ ਪਿਆ ਤੇ ਕੰਮ ਤੋਂ ਹਟਾਏ ਜਾਣ ਕਰਕੇ ਬੇਰੁਜ਼ਗਾਰੀ ਦੀ ਮੁਸੀਬਤ ਝੱਗਣੀ ਪਈ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਮੇਰੇ ਮਜ਼ਦੂਰ ਵੀਰ ਪਿਛਲੇ ਸਾਰੇ ਗਿਲੇ ਉਲਾਂਭੇ ਵਿਸਾਰ ਦੇਣ। ਮੈਂ ਉਹਨਾਂ ਨਾਲ ਇਕਰਾਰ ਕਰਦਾ ਹਾਂ ਕਿ ਅੱਗੋਂ ਲਈ ਇਸ ਕਾਰਖਾਨੇ ਜਾਂ ਇਸ ਦੇ ਪ੍ਰਬੰਧਕਾਂ ਵੱਲੋਂ ਕਦੇ ਵੀ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਵੇਗਾ। ਇਹ ਦੱਸਣ ਵਿੱਚ ਮੈਨੂੰ ਜਰਾ ਵੀ ਸੰਕੋਚ ਨਹੀਂ ਕਿ ਮੇਰੇ ਬਜ਼ੁਰਗ ਪਿਤਾ ਜੀ ਵੱਲੋਂ ਉਹਨਾਂ ਨੂੰ ਬਹੁਤ ਸਤਾਇਆ ਗਿਆ ਹੈ, ਪਰ ਮੇਰੇ ਸਾਥੀ ਸੁਣ ਚੁੱਕੇ ਹੋਣਗੇ ਕਿ ਆਪਣੀ ਜ਼ਿੰਦਗੀ ਦੇ ਆਖਰੀ ਟਾਈਮ ਉੱਤੇ ਪਿਤਾ ਜੀ ਨੂੰ ਆਪਣੀਆਂ ਗਲਤੀਆਂ ਦਾ ਪੂਰਾ ਪੂਰਾ ਅਹਿਸਾਸ ਹੋਇਆ। ਉਹਨਾਂ ਨੇ ਸੱਚੇ ਦਿਲ ਨਾਲ ਉਹਨਾਂ ਸਾਰੇ ਸੱਜਣਾਂ ਤੋਂ ਖਿਮਾ ਯਾਚਨਾ ਕੀਤੀ ਜਿਹੜੇ ਉਹਨਾਂ ਹੱਥੋਂ ਸਤਾਏ ਗਏ ਸਨ। ਲਿਹਾਜ਼ਾ ਮੈਂ ਉਹਨਾਂ ਵੀਰਾਂ ਅੱਗੇ ਬੇਨਤੀ ਕਰਦਾ ਹਾਂ ਕਿ ਉਹ ਮੇਰੇ ਪਿਤਾ ਜੀ ਦੀ ਅੰਤਿਮ ਪ੍ਰਾਰਥਨਾ ਦਾ ਸਤਿਕਾਰ ਕਰਦੇ ਹੋਏ ਉਹਨਾਂ ਦੀਆਂ ਸਭ ਵਧੀਕੀਆਂ ਨੂੰ ਭੁੱਲ ਜਾਣ ਤਾਂ ਜੋ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਮੈਂ ਕਾਰਖਾਨੇ ਦੇ ਸਾਰੇ ਵਰਕਰਾਂ ਨੂੰ ਖੁਸ਼ਖਬਰੀ ਸੁਣਾਉਂਦਾ ਹਾਂ ਕਿ ਤਰੀਕ ਨੂੰ ਮਿੱਲ ਦਾ ਕਾਰੋਬਾਰ ਜਾਰੀ ਕੀਤਾ ਜਾਵੇਗਾ ਤੇ ਇਸ ਦੇ ਸਬੰਧ ਵਿੱਚ ਆਪਣੇ ਮਜ਼ਦੂਰ ਭਰਾਵਾਂ ਦੀਆਂ ਦਿੱਕਤਾਂ ਨੂੰ ਮੱਦੇਨਜ਼ਰ ਰੱਖਦਾ ਹੋਇਆ ਮੈਂ ਹੇਠ ਲਿਖੀਆਂ ਕੁਝ ਸਹੂਲਤਾਂ ਅਥਵਾ ਉਹਨਾਂ ਦੇ ਹਕੂਕ ਜਿਨ੍ਹਾਂ ਦੇ ਕਿ ਉਹ ਹੱਕਦਾਰ ਹਨ ਦੇਣ ਦਾ ਐਲਾਨ ਕਰਦਾ ਹਾਂ। ਪਹਿਲਾ, ਮਿੱਲ ਜਾਰੀ ਹੋਣ ਪਰ ਉਸੇ ਦਿਨ ਦੀਆਂ ਪਿਛਲੀਆਂ ਕੁਝ ਤਨਖਾਹਾਂ ਤੇ ਨਾਲ ਹੀ ਹੜਤਾਲ ਦੇ ਦਿਨਾਂ ਦੀਆਂ ਪੂਰੀਆਂ ਤਨਖਾਹਾਂ ਵਰਕਰਾਂ ਨੂੰ ਦੇ ਦਿੱਤੀਆਂ ਜਾਣਗੀਆਂ। ਦੂਸਰਾ, ਜਿਹੜੇ ਸੱਜਣ ਇਸ ਐਜੀਟੇਸ਼ਨ ਦੇ ਸਬੰਧ ਵਿੱਚ ਕੈਦ ਹੋ ਚੁੱਕੇ ਹਨ, ਉਹਨਾਂ ਨੂੰ ਨੰਬਰ 1 ਦੀ ਸਹੂਲਤਾਂ ਤੋਂ ਛੁੱਟ, ਜਿੰਨਾ ਚਿਰ ਉਹ ਜੇਲ੍ਹ ਵਿੱਚ ਰਹਿਣਗੇ ਪੂਰੀਆਂ ਤਨਖਾਹਾਂ ਉਹਨਾਂ ਦੇ ਟੱਬਰਾਂ ਨੂੰ ਬਾਕਾਇਦਾ ਦਿੱਤੀਆਂ ਜਾਣਗੀਆਂ। ਤੀਸਰਾ, ਮਿੱਲ ਚਾਲੂ ਹੋਣ ਦੇ ਦਿਨ ਤੋਂ ਹਰ ਇੱਕ ਵਰਕਰ ਦੀ ਤਨਖਾਹ ਵਿੱਚ 10% ਤਰੱਕੀ ਕਰਨ ਦਾ ਫੈਸਲਾ ਕਰ ਦਿੱਤਾ ਗਿਆ ਹੈ। ਚੌਥਾ, ਕਾਰਖਾਨੇ ਦੇ ਮੁਨਾਫੇ ਵਿੱਚ ਹਰ ਇੱਕ ਮਜ਼ਦੂਰ ਦਾ ਹਿੱਸਾ ਹੋਏਗਾ, ਅਰਥਾਤ ਸਾਰੇ ਖਰਚ ਕੱਢ ਕੇ ਜਿੰਨਾ ਮੁਨਾਫਾ ਸਾਲ ਦੇ ਸਾਲ ਨਿਕਲੇਗਾ ਉਸ ਦਾ ਅੱਧ ਸਭ ਛੋਟੇ ਵੱਡੇ ਵਰਕਰਾਂ ਵਿੱਚ ਬਰਾਬਰ ਵੰਡ ਦਿੱਤਾ ਜਾਇਆ ਕਰੇਗਾ, ਜਿਸ ਦਾ ਮਤਲਬ ਇਹ ਹੈ ਕਿ ਮਿੱਲ ਸਾਰੇ ਮਜ਼ਦੂਰਾਂ ਦੀ ਆਪਣੀ ਹੋਵੇਗੀ ਤੇ ਇਸ ਦੇ ਮੁਨਾਫੇ ਦੇ ਉਹ ਮਾਲਕ ਹੋਣਗੇ। ਇਹ ਮਿੱਲ ਪੰਜਾਬ ਲੇਬਰ ਯੂਨੀਅਨ ਦੇ ਹਰ ਇੱਕ ਫੈਸਲੇ ਨੂੰ ਅਮਲ ਵਿੱਚ ਲਿਆਉਣ ਤੋਂ ਕਦੇ ਵੀ ਦਰੇਗ ਨਹੀਂ ਕਰੇਗੀ। ਪੰਜਵਾਂ, ਕਿਸੇ ਵਰਕਰ ਨੂੰ ਕੋਈ ਵੀ ਸ਼ਿਕਾਇਤ ਹੋਵੇ ਉਸ ਨੂੰ ਅਖਤਿਆਰ ਹੈ ਕਿ ਬਜਾਏ ਮਿਸਤਰੀ ਜਾਂ ਮੈਨੇਜਰ ਪਾਸ ਜਾਣ ਦੇ ਸਿੱਧਾ ਮੇਰੇ ਪਾਸ ਸ਼ਿਕਾਇਤ ਕਰੇ, ਭਾਵੇਂ ਉਹ ਕਿਸੇ ਵੇਲੇ ਵੀ ਲੈ ਕੇ ਆਵੇ, ਸੁਣਨ ਨੂੰ ਤਿਆਰ ਹੋਵਾਂਗਾ। ਛੇਵਾਂ, ਕਿਉਂਕਿ ਪਹਿਲੇ ਮੈਨੇਜਰ ਉਤੇ ਵਰਕਰਾਂ ਨੂੰ ਕਈ ਤਰ੍ਹਾਂ ਦੇ ਰੋਸ ਸਨ, ਇਸ ਲਈ ਉਸ ਨੂੰ ਕੰਮ ਤੋਂ ਅਲੱਗਾ ਕਰ ਦਿੱਤਾ ਗਿਆ ਹੈ ਤੇ ਉਸ ਦੇ ਥਾਂ ਮਜ਼ਦੂਰਾਂ ਦੇ ਸੱਚੇ ਹਮਦਰਦ ਤੇ ਲੀਡਰ ਲਾਲਾ ਸ਼ੰਕਰ ਦਾਸ ਜੀ ਨੂੰ ਮੈਨੇਜਰ ਮੁਕੱਰਰ ਕੀਤਾ ਗਿਆ ਹੈ, ਜਿਨ੍ਹਾਂ ਬਾਬਤ ਉਮੀਦ ਹੈ ਕਿ ਉਹ ਅਪੀਲ ਵਿੱਚ ਬੇਕਸੂਰ ਸਾਬਿਤ ਹੋਣਗੇ। ਸੱਤਵਾਂ, ਕਮਰਦੀਰ ਨੂੰ ਫੋਰਮੈਨ ਮੁਕੱਰਰ ਕੀਤਾ ਗਿਆ ਹੈ। ਅੱਠਵਾਂ, ਰਾਏ ਸਾਹਿਬ ਦੇ ਜਿਨ੍ਹਾਂ ਮਕਾਨਾਂ ਵਿੱਚ ਮਿੱਲ ਦੇ ਮਜ਼ਦੂਰ ਰਹਿੰਦੇ ਹਨ ਉਹਨਾਂ ਪਾਸੋਂ ਕੋਈ ਕਿਰਾਇਆ ਨਹੀਂ ਲਿਆ ਜਾਵੇਗਾ ਤੇ ਜਿਹੜੇ ਹੋਰ-ਹੋਰ ਮਕਾਨਾਂ ਵਿੱਚ ਕਿਰਾਏ ਤੇ ਰਹਿੰਦੇ ਹਨ ਉਹਨਾਂ ਨੂੰ ਤਨਖਾਹ ਤੋਂ ਛੁੱਟ 5 ਰੁਪਏ ਮਹੀਨਾ ਕਿਰਾਏ ਦਾ ਅਲਾਉਂਸ ਦਿੱਤਾ ਜਾਵੇਗਾ। ਕੋਸ਼ਿਸ਼ ਕੀਤੀ ਜਾਵੇਗੀ ਕਿ ਬਹੁਤ ਛੇਤੀ ਸਭਨਾਂ ਲਈ ਖੁੱਲ੍ਹੇ ਹਵਾਦਾਰ ਮਕਾਨ ਤਾਮੀਰ ਕਰਵਾਏ ਜਾਣ। ਨੌਵਾਂ, ਕਾਰਖਾਨੇ ਦੇ ਬਜਟ ਵਿੱਚੋਂ ਲੇਬਰ ਯੂਨੀਅਨ ਨੂੰ 500 ਰੁਪਏ ਸਾਲਾਨਾ ਏਡ ਦੇਣੀ ਪ੍ਰਵਾਨ ਕੀਤੀ ਜਾਂਦੀ ਹੈ। ਆਪਣੇ ਮਜ਼ਦੂਰ ਭਰਾਵਾਂ ਦਾ ਹੇਤੂ ਬਲਦੇਵ। ਉਪਰੋਕਤ ਐਲਾਨ ਸੁਣ ਕੇ ਖੁਸ਼ੀ ਨਾਲ ਸਾਰੇ ਮਜ਼ਦੂਰਾਂ ਦੀਆਂ ਗਿੱਠ-ਗਿੱਠ ਛਾਤੀਆਂ ਫੁੱਲ ਗਈਆਂ। ਸਭ ਦੀ ਜ਼ੁਬਾਨ ਉੱਤੇ ਬਲਦੇਵ ਲਈ ਅਸੀਸਾਂ ਤੇ ਸ਼ੁਭ ਕਾਮਨਾਵਾਂ ਦੇ ਸ਼ਬਦ ਸਨ। ਸਾਰੇ ਸ਼ਹਿਰ ਵਿੱਚ ਐਲਾਨ ਨਾਲ ਖੁਸ਼ੀ ਦੀ ਲਹਿਰ ਦੌੜ ਗਈ। ਉਸੇ ਸ਼ਾਮ ਹਜ਼ਾਰਾਂ ਮਜ਼ਦੂਰਾਂ ਦੇ ਇਕੱਠ ਵਿੱਚ ਬਾਬੂ ਬਲਦੇਵ ਦਾ ਐਲਾਨ ਪੜ੍ਹ ਕੇ ਸੁਣਾਇਆ ਗਿਆ। ਖੁਸ਼ੀ ਦੇ ਨਾਅਰਿਆਂ ਨਾਲ ਅਸਮਾਨ ਗੂੰਜ ਉੱਠਿਆ। ਸਭ ਮਜ਼ਦੂਰਾਂ ਨੇ ਇਸ ਖੁਸ਼ੀ ਵਿੱਚ ਦੀਪਮਾਲਾ ਕੀਤੀ। ਹਿੰਦੁਸਤਾਨੀ ਕਿਰਤੀਆਂ ਦੇ ਇਤਿਹਾਸ ਵਿੱਚ ਇਹ ਪਹਿਲਾ ਦਿਨ ਸੀ ਜਿਸ ਨੂੰ ਕਿਰਤੀਆਂ ਦਾ ਸੁਨਹਿਰੀ ਦਿਨ ਕਿਹਾ ਜਾ ਰਿਹਾ ਸੀ। ਧੰਨਵਾਦ।